ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਗੱਭਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ ਕੱਚੀਆਂ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਹੋ? ਵਧੀਆ।
ਠੀਕ ਹੈ ਵੀਰ ਜੀ, ਵਧੀਆ ਜੀ।
ਬਾਈ ਜਿਹੜੀ ਪਹਿਲਾਂ ਵੀਡੀਓ ਪਾਈ ਸੀ, ਕਿਵੇਂ ਰਿਹਾ ਰਿਸਪੌਂਸ?
ਉਹ ਪੂਰਾ ਵਧੀਆ ਰਿਹਾ ਜੀ। ਉਹਦੀ ਹਾਂ, ਦੂਜੇ ਦਿਨ ਵਿਕ ਗਈਆਂ ਸੀ।
ਮੈਂ ਗਿਆ ਹੀ ਮਾਲ ਵੈੜਾਂ ਚੰਗੀਆਂ ਸੀ ਹਨਾ?
ਚੰਗੀਆਂ ਸੀਗੀਆਂ ਜੀ, ਸਾਫ ਸੁਥਰਾ।
ਹਾਂ, ਮੁੱਲ ਵੀ ਜਾਇਜ਼ ਸੀ।
ਹਾਂਜੀ।
ਨਾਮ ਤੇ ਐਡਰੈਸ ਬੋਲ।
ਨਾਮ ਮੇਰਾ ਸਾਬਕਾ ਸਰਪੰਚ ਜੌਨ ਸਿੰਘ ਜੀ, ਪਿੰਡ ਮੌੜ ਮਕਸੂਤਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਠੀਕ ਹੈ ਜੀ। ਨੇੜੇ ਪਿੰਡ ਬਾਈ?
ਨੇੜੇ ਪਿੰਡ ਰਾਈਆ ਜੀ, ਤਪਾ ਭਦੌੜ ਰੋਡ ਦੇ ਉੱਤੇ ਪਿੰਡ।
ਠੀਕ ਹੈ ਬਾਈ। ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ 98150 ਜੀ 47075।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਦੇ, ਕਿਹੜਾ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਹੋਊ ਜੀ।
ਕਿੰਨੇ ਦਿਨਾਂ ਦੀ ਕੱਚੀ ਹੈ?
ਇਹ ਲੈ ਜੂ ਹਫਤਾ ਲੈ ਜੂ ਜੀ। ਹਾਂ, ਦੁੱਧ ਕੱਢ ਦੂ 20 ਪਲੱਸ ਕਰ ਦੂ ਜੀ।
ਹਫਤਾ ਲੈ ਜੂ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ? ਓਕੇ ਬਾਈ।
ਜਾਤ ਵਾਲੀ ਵੱਛੀ ਹੈ ਪੂਰੀ।
ਕੱਦ ਚੰਗਾ, ਬਰੀਡ ਚੰਗੀ ਆ, ਲੇਵਾ ਕਮਾਲ ਦਾ, ਬਹੁਤ ਸੋਹਣਾ ਅਡਰ, ਠੰਡੀ ਸੀਲ, ਜਿਵੇਂ ਮਰਜ਼ੀ ਹੱਥ ਲਈ ਚੱਲ, ਕੋਈ ਚੱਕਰ ਹੀ ਨਹੀਂ।
ਹਾਂ, ਪੂਰੀ ਸਾਫ
ਥਣ ਦੇਖੋ, ਥਣ ਦਾ ਸਾਈਜ਼ ਬਹੁਤ ਚੰਗਾ, ਮੁੱਠੀ ਵਾਲਾ ਥਣ, ਚਾਰੇ ਥਣ ਬਈ ਨਿਖੜਵੇਂ ਪੂਰੇ ਗੈਪ ਤੇ, ਚਵਾਈ ਚੁਈ ਬਹੁਤ ਚੰਗੀ ਨਿਕਲੂ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੁੱਲ ਕੱਦ ਦਾ, ਕੋਈ ਛੋਟੀ ਨਹੀਂ, ਫੁੱਲ ਬਰੀਡ ਆ। ਫੇਸ ਦੇਖੋ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ ਬਾਈ।
ਵੀ।
ਕੀ ਮੁੱਲ ਆ ਵੀਰੇ ਜਾਇਜ਼ ਆ?
ਮੁੱਲ 75,000 ਦੀ ਦੇ ਦਿਆਂਗੇ ਜੀ, ਮਾਨਤਾਨ ਹੋ ਜੂਗਾ ਜੀ।
ਮਾਨਤਾਨ ਹੋ ਜੂ। ਠੀਕ ਆ ਬਾਈ।
ਸਾਫ ਸੁਥਰੀ ਬਾਹਰ ਪੂਰੀ ਠੰਡੀ ਸਾਊ ਜਿਵੇਂ ਮਰਜ਼ੀ।
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਮੁੱਲ ਜਮਾ ਜਾਇਜ਼ ਆ ਬਾਈ, ਮਾਨਤਾਨ ਮੌਕੇ ਤੇ ਜ਼ਰੂਰ ਹੋ ਜੂ। ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰਨਾ।
ਹਾਂਜੀ, ਹਫਤਾ ਲੈ ਜੂ ਜੀ। ਪੂਰੀ ਚੰਗੀ।
ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਥਣ ਦੇਖੋ, ਮੁੱਠੀ ਵਾਲਾ ਥਣ ਤਿਆਰ ਕਰਦੀ ਹੁੰਦੀ ਹੈ, ਕੱਲੀ ਕੱਚੀ ਕੱਚੀ ਆ। ਅੱਗੇ ਬਾਈ 2 ਨੰਬਰ ਤੇ ਕਿਹੜਾ ਸੂਆ ਬਾਈ?
ਹਾਂਜੀ, ਇਹ ਵੀ ਦੂਜਾ ਸੂਆ ਜੀ।
ਕਿੰਨੇ ਦਿਨਾਂ ਦੀ ਕੱਚੀ ਆ?
ਇਹ ਵੀ ਲੈ ਜੂ ਹਫਤਾ ਜੀ। ਹਾਂ,
ਹਫ਼ਤਾ ਲੈ ਜਾਓ। ਕਿੰਨਾ ਕੁ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਇਹ ਵੀ 20 ਪਲੱਸ ਕਰ ਦੂ ਜੀ। ਜਰਸੀ ਪੰਜ ਚ ਪੈਂਦੀ ਹੈ, ਐਚ ਪਿੱਟੋ ਪੈਦਾ ਹੋਈ ਵੀ ਹੈ ਜੀ।
20 ਪਲੱਸ।
ਪੰਜਾਬ ਵਾਲੀ ਜਰਸੀ ਵੱਡੀ।
ਜਰਸੀ ਤੇ HF ਨਾਲ ਕ੍ਰਾਸ ਆ ਬਈ, ਫੁੱਲ ਬਰੀਡ ਆ, ਫੈਂਟ ਫੁੱਲ, ਉਹ ਗਰਮੀ ਨਹੀਂ ਮੰਨਦੀ ਬਿਲਕੁਲ, ਕੱਲੀ ਕੱਚੀ ਕੱਚੀ ਆ, ਹਫ਼ਤੇ ਖੰਡ ਦੀ।
ਹਾਂ, ਬਹੁਤ ਬਹੁਤ ਲਓ ਜੀ,
ਠੰਡੀ ਦੇਖੋ ਲੈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ।
ਥਣ ਬਹੁਤ ਮੁੱਠੀ ਥਣ ਲੱਗਿਆ ਜੀ।
ਲੇਵਾ ਦੇਖੋ ਲੈ, ਐ ਭਰ ਲਾ ਰੁੱਗ ਰਬੜ ਵਾਂਗੂ ਵਾਧਾ ਲੇਵਾ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ, ਚਵਾਈ ਚੁਈ ਚੰਗੀ ਨਿਕਲੂਗੀ। ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਫੁੱਲ ਆ ਬੈੜ ਦੇ ਵਿੱਚ।
ਬਹੁਤ ਠੀਕ।
ਕੀ ਮੁੱਲ ਆ ਬਈ ਜਾਇਜ਼ ਆ?
ਇਹ ਵੀ ਦੇ ਦਾਂਗੇ 75 ਦੂ ਜੀ।
75 ਦੀ ਮਾਨਤਾਨ ਹੋ ਜੂ।
ਹਾਂ, ਮਾਨਤਾਨ ਹੋ ਜੂਗਾ ਜੀ। ਬਸ
ਜੇ ਵੀਰੇ ਜੋੜਾ ਕੋਈ ਇਕੱਠਾ ਲਵੇ, ਵਧੀਆ ਮਾਨਤਾਨ ਕਰੋਗੇ?
ਉਹਦਾ ਕਰਦਾ ਮਾਨਤਾਨ ਜੋੜੇ ਦਾ ਜੀ।
ਠੀਕ ਆ ਬਾਈ। ਮੁੱਲ ਦੋਵਾਂ ਦੇ 75 75,000 ਆ ਬਾਈ, ਮਾਨਤਾਨ ਜ਼ਰੂਰ ਹੋ ਜੂ।
ਸਾਫ ਸੁਥਰੀਆਂ ਬੈਠਣ ਦੇ।
ਜੇ ਜੋੜਾ ਇਕੱਠਾ ਲਾਉਂਗੇ ਬਾਈ ਕਹਿੰਦਾ ਵਧੀਆ ਮਾਨਤਾਨ ਕਰ ਦਿਆਂਗੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।